ਦੀ ਵੀਡੀਓ ਬਈ ਕੱਟਿਓ ਨਾ, ਵੀਡੀਓ ਦੇ ਵਿੱਚ ਜਿਹੜੇ ਭਰਾ ਨੇ ਕੰਮ ਹੀ ਇੰਨਾ ਸੋਹਣਾ ਕੀਤਾ ਹੈ ਤੇ ਤੁਸੀਂ ਆਟੋਮੈਟਿਕ ਹੀ ਉਹ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰੋਗੇ। ਕਿਸੇ ਭਰਾ ਨੇ ਕੰਮ ਕੀ ਕੀਤਾ ਮੈਂ ਤੁਹਾਨੂੰ ਦਿਖਾਉਣਾ ਹੈ। ਗੁੜੀਆ ਦਾ ਸੀ ਜਨਮ ਦਿਨ ਤੇ ਉਹਨੇ ਸੋਚਿਆ ਵੀ ਯਾਰ ਆਪਾਂ ਹਜ਼ਾਰਾਂ ਰੁਪਈਆ ਖਰਾਬ ਕਰ ਦਿੰਦੇ ਆ ਜਨਮ ਦਿਨ ਦੇ ਉੱਤੇ, ਹਨਾ। ਆਪਾਂ ਕੇਕ ਕੱਟਦੇ ਆ, ਹੋਰ 100 ਤਰ੍ਹਾਂ ਦੀਆਂ ਪਾਰਟੀਆਂ ਚੱਲਦੀਆਂ, ਹਨਾ, ਉਹਦੇ ਤੇ ਬਹੁਤ ਰੁਪਈਏ ਖਰਾਬ ਕਰ ਦਿੰਦੇ ਆ। ਤੇ ਬਾਈ ਨੇ ਬਹੁਤ ਵਧੀਆ ਸੋਚ ਰੱਖੀ, ਉਹਨੇ ਆਹ ਪੰਛੀਆਂ ਵਾਸਤੇ ਨਾ ਆਲ੍ਹਣੇ ਤਿਆਰ ਕਰਾਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਜਿਹੜਾ ਬਾਈ ਆਪਣੇ ਨਾਲ ਹੈ, ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਤੇ ਹੋਰ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਜੀ ਸਭ।
ਤੇ ਇਹ ਬਾਈ ਜੀ ਫਿਰ ਤੁਹਾਨੂੰ ਆਰਡਰ ਕਿਵੇਂ ਆਇਆ ਜੀ, ਕਿਵੇਂ, ਪੂਰੀ ਜਾਣਕਾਰੀ ਦੇ ਦਿਓ ਜੀ ਆਪਣੇ ਭਰਾਵਾਂ ਨੂੰ ਜੀ।
ਹਾਂਜੀ ਹਾਂਜੀ, ਇਹ ਨਾ ਆਪਣੇ ਕਿਸੇ ਲੜਕੀ ਦਾ ਜਨਮ ਦਿਨ ਸੀ ਜੀ।
ਜੀ।
ਉਹਨਾਂ ਦੇ ਫਾਦਰ ਨੇ ਸਾਨੂੰ ਕਿਹਾ ਸੀ ਵੀ 60 ਕੁ ਆਲ੍ਹਣੇ ਬਣਾ ਦਿਓ।
ਹਾਂਜੀ।
ਤੋ ਅਸੀਂ ਬਣਾਏ ਤਾਂ ਹੈ ਨਹੀਂ ਸੀ ਕਦੇ, ਪਰ ਜਦੋਂ ਅਸੀਂ ਬਣਾਉਣ ਲੱਗੇ ਸਾਨੂੰ ਵਧੀਆ ਲੱਗਿਆ।
ਹਾਂਜੀ ਹਾਂਜੀ।
ਸੋ ਜਦੋਂ ਇਹ ਬਣਿਆ ਉਹਨੂੰ ਬਹੁਤ ਪਸੰਦ ਆਏ, ਉਹਨਾਂ ਨੇ ਆਪਦੇ ਕੁੜੀ ਦੇ ਜਨਮ ਦਿਨ ਤੇ ਬਣਵਾਏ ਨੇ।
ਬਹੁਤ ਸੋਹਣਾ ਜੀ। ਤੇ ਬਾਕੀ ਸਿਰੇ ਬਾਈ ਪਸੰਦੀਦਾ ਆ ਗਿਆ, ਜਿਵੇਂ ਤੁਸੀਂ ਵੇਖ ਸਕਦੇ ਹੋ, ਉਹਨਾਂ ਨੇ ਰੰਗ ਵੀ ਆਪਦੇ ਮੁਤਾਬਕ ਹੀ ਕਰਾਇਆ, ਜਿਵੇਂ ਉਹਨਾਂ ਦੇ ਮਨ ਨੂੰ ਲੱਗਿਆ ਹੋਊ, ਹਨਾ। ਤੇ ਇਹਦਾ ਬਾਈ ਜੀ ਹੁਣ ਤੁਹਾਡੇ ਮਨ ਨੂੰ ਕਿੰਨੀ ਕੁ ਖੁਸ਼ੀ ਹੋਈ ਵੀ ਆਪਣੇ ਹੱਥੋਂ ਅੱਜ ਐਡਾ ਕੋਈ ਪੁੰਨ ਵਾਲਾ ਕੰਮ ਹੋਇਆ? 60 ਚਲੋ ਅਗਲੇ ਨੇ ਜਿਹੜੇ ਕੋਈ ਰੁਪਈਏ ਦੇਣੇ ਸੀ, ਉਹ ਤਾਂ ਆਪਾਂ ਨੂੰ ਮਿਹਨਤ ਦੇਣੀ ਦੇਣੀ ਹੈ।
ਉਹਨਾਂ ਦੀ ਬਦੌਲਤ ਹੀ ਅਸੀਂ ਪੁੰਨ ਕੀਤਾ। ਉਹ ਬਸ ਇੱਕ ਸਾਨੂੰ ਰਾਹ ਪਾਉਣ ਵਾਲੇ ਸੀਗੇ ਵੀ ਇਹ ਤੋਂ ਬਾਅਦ ਅਸੀਂ ਸੋਚਿਆ ਵੀ ਹੋਰ ਵੀ ਬਣਾ ਦਿੰਦੇ ਆ।
ਜੀ।
ਸੋ ਇਹ ਫਿਰ ਇਹਦੇ ਬਾਰੇ ਮੈਂ ਪੂਰੀ ਪੜਤਾਲ ਦੇ ਵਿੱਚ ਗਿਆ ਵੀ ਦੇਖਿਆ ਵੀ ਕੀ ਸਿਸਟਮ ਆ।
ਹਾਂਜੀ, ਹਾਂਜੀ।
ਕਿਸੇ ਵੀਰ ਨੇ ਦੱਸਿਆ ਵੀ ਇਹਦੇ ਸੁਰਾਖ ਇੰਨਾ ਹੁੰਦਾ, ਇਹਦਾ ਇੰਨਾ ਹੁੰਦਾ, ਇਹ ਚਿੜੀ ਵਾਸਤੇ ਸੁਰਾਖ ਆ ਜੀ।
ਠੀਕ ਹੈ ਜੀ।
ਹਾਂ ਜੀ, 1.5 ਇੰਚੀ ਸੁਰਾਖ ਆ, ਇਹਦੇ ਵਿੱਚ ਸਿਰਫ ਚਿੜੀ ਹੀ ਵੜੂਗੀ।
ਚਿੜੀ ਵੜੂਗੀ ਜੀ।
ਜੇ ਦੂਸਰਾ ਜਾਨਵਰ ਉਹ ਚਿੜੀ ਨੂੰ ਤੰਗ ਕਰਦਾ, ਕਿਉਂਕਿ ਜੇ ਆਪਾਂ ਗਿਟਾਰ ਦਾ ਆਲ੍ਹਣਾ ਬਣਾਉਣੇ ਆ, ਉਹ 2 ਇੰਚੀ।
ਹਾਂਜੀ। 2 ਇੰਚੀ ਜੀ।
ਜੇ ਆਪਾਂ ਤੋਤੇ ਦਾ ਬਣਾਵਾਂਗੇ, ਉਹ 2.5 ਇੰਚੀ। ਤੋਤੇ ਦਾ ਆਲ੍ਹਣਾ ਲੰਮਾ ਹੁੰਦਾ, ਵਾਂਗੂ ਉਹਦੇ ਉੱਪਰ ਹੁੰਦਾ, ਘੁੱਗੀ ਦਾ ਐਂ ਹੁੰਦਾ ਟੋਕਰੇ ਵਾਂਗੂ, ਅੱਡੋ ਅੱਡ।
ਲੰਬਾ ਹੁੰਦਾ ਜੀ।
ਫਿਰ ਮੈਂ ਉਹਦੀ ਪੂਰੀ ਚੰਗੀ ਤਰ੍ਹਾਂ ਤਹਿ ਤੱਕ
ਠੀਕ ਹੈ ਜੀ। ਮਤਲਬ ਪਹਿਲਾਂ ਮੰਨ ਲਓ ਤੁਸੀਂ ਇਹਦੀ ਪੁੱਛ ਪੜਤਾਲ ਕੀਤੀ ਵੀ ਕੀ ਕੀ ਸੁਰਾਖ, ਕਿੰਨੇ ਸਾਈਜ਼ ਦੇ ਵਿੱਚ ਉਹ ਜਾਨਵਰ ਰਹਿੰਦਾ, ਕੀ ਉਹਦੀ ਕਿੰਨੀ ਜਗ੍ਹਾ ਕਵਰ ਕਰਦਾ ਹੈ।
ਜਿਹੜੇ ਇਹ ਆਲ੍ਹਣੇ ਬਣਾਏ ਨੇ, ਉਹ ਇੱਕ ਆਰਮੀ ਦੇ ਵਿੱਚ ਫੌਜੀ ਨੇ ਜੀ, ਤੇ ਉਹਨਾਂ ਨੇ ਕਿਹਾ, ਕਿਉਂਕਿ ਜ਼ਿਆਦਾਤਰ ਆਪਣੇ ਆਰਮੀ ਵਾਲੇ ਵੀਰ ਹੀ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ, ਪੁਲਿਸ ਵਾਲੇ ਵੀਰ, ਆਰਮੀ ਵਾਲੇ, ਉਹਨਾਂ ਨੇ ਆਪਦੀ ਕੁੜੀ ਦੇ ਜਨਮ ਦਿਨ ਤੇ ਬਣਵਾਏ।
ਹਾਂਜੀ। ਜੀ। ਲਓ ਜੀ, ਸਾਰਿਆਂ ਨੂੰ ਬੇਨਤੀ ਹੈ ਵੀ ਬਾਈ ਬਣ ਕੇ ਹੁਣ ਆਪਣੇ ਦਰਖਤ ਤਾਂ ਰਹੇ ਨਹੀਂ, ਤੁਹਾਨੂੰ ਪਤਾ ਕਿੰਨੀ ਗਰਮੈਸ਼ ਹੋ ਗਈ ਹੈ ਨਾ ਜੀ। ਇਹ ਆਪਾਂ ਦਰਖਤ ਬਹੁਤ ਜਿਹੜੇ ਕੱਟ ਤੇ ਪੱਟ ਤੇ ਲੋਕਾਂ ਨੇ, ਉਹਦੇ ਕਰਕੇ ਆਪਾਂ ਨੂੰ ਇੰਨੀ ਗਰਮੀ ਝੱਲ ਰਹੇ ਹਾਂ ਆਪਾਂ, ਹਨਾ।
ਹਾਂਜੀ, ਹਾਂਜੀ।
ਤੇ ਬੇਨਤੀ ਹੈ ਵੀ ਜਦੋਂ ਕੋਈ ਜਨਮ ਦਿਨ ਹੈ, ਬਿਨਾਂ ਜਨਮ ਦਿਨ ਤੋਂ ਵੀ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਿਓ, ਆਰਡਰ ਤੇ ਇਹੋ ਜਿਹੇ ਆਲ੍ਹਣੇ ਲਾਓ ਬਾਈ, ਜਾਨਵਰ ਤੁਹਾਨੂੰ ਪੁੰਨ ਪੂਰਾ ਉਹਦਾ ਪੁੰਨ ਤਰ ਜੂਗਾ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਹਨਾ।
ਹਾਂਜੀ, ਹਾਂਜੀ।
ਆਪਾਂ ਬਾਈ ਕਹਿੰਦਾ ਵੀ ਆਪਾਂ ਚ ਕਿੰਨਾ ਥਾਂ ਲੈ ਕੇ ਦੇਤਾ, ਆਲ੍ਹਣਾ ਬਣਾਉਣਾ ਕਰਨਾ ਹੁਣ ਜਾਨਵਰ ਦੇ ਸਾਰੇ। ਤੇ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਇਹਦੇ ਚ ਆ ਜਾਂਦਾ ਬਾਈ ਜੀ? ਬਾਹਲਾ ਤਾਂ ਮੈਂ ਕਹਿੰਦਾ ਨਹੀਂ।
ਹਾਂਜੀ।
ਜੇ ਆਪਾਂ ਹੁਣ ਮੰਨ ਕੇ ਚੱਲੀਏ ਵੀ ਇੱਕ ਇੱਕ ਦੋ ਦੋ ਆਲ੍ਹਣੇ ਵੀ ਲਾਈਏ ਤਾਂ ਬਹੁਤ ਹੱਦ ਤੱਕ ਸੈੱਟ ਹੋ ਜੇ ਕੰਮ, ਹਨਾ?
ਹੋ ਜੂ ਕੰਮ, ਜਿਵੇਂ ਹੁਣ ਖੰਭਿਆਂ ਦੇ ਉੱਪਰ ਲਾਤੇ ਹਨਾ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕਿਸੇ ਨੇ ਦੋ ਲਾਤੇ ਆਪ।
ਮੈਂ ਕਹਿੰਦਾ ਵੀ ਘਰਾਂ ਦੇ ਵਿੱਚ ਟੰਗੋ ਬਾਈ, ਬਾਰਾਂ ਦੇ ਕੋਲੇ ਯਾਰ, ਵਧੀਆ ਰੌਣਕ ਲੱਗਦੀ ਹੈ ਤੇ ਤੜਕੇ ਜਦੋਂ ਚੀਂ ਚੀਂ ਹੁੰਦੀ ਹੈ, ਮਨ ਨੂੰ ਬੜੀ
ਆਪਾਂ ਬੈਠਣ ਵਾਸਤੇ ਵੀ ਇਹ ਜਗ੍ਹਾ ਬਣਾਈ ਹੈਗੀ।
ਲਓ ਜੀ।
ਵਧੀਆ ਵੀ ਇਹ ਚਿੜੀ ਆਰਾਮ ਨਾਲ ਬੈਠ ਕੇ ਅੰਦਰ, ਇਹਦੇ ਅੰਦਰ ਜਾ ਸਕੇ ਤੇ ਵਧੀਆ ਆਪਦਾ ਆਲ੍ਹਣਾ ਬਣਾ ਸਕੀਏ।
ਹਾਂਜੀ।
ਮੈਂ ਪਹਿਲਾਂ ਦੇਖਿਆ ਜੀ, ਪਹਿਲਾਂ ਆਪਾਂ ਇੱਕ ਟੰਗਿਆ ਸੀਗਾ, 2 ਦਿਨਾਂ ਦੇ ਵਿੱਚ ਵਿੱਚ ਉਹਦੇ ਚਿੜੀ ਆ ਗਈ।
ਹਾਂਜੀ। ਠੀਕ ਹੈ ਜੀ, ਮੰਨ ਲਓ ਵੀ ਪਹਿਲਾਂ ਇਹ ਤੇ ਐਕਸਪੈਰੀਮੈਂਟ ਕਰਕੇ ਦੇਖਿਆ, ਆਪਾਂ ਤਜਰਬਾ ਕਰਕੇ ਦੇਖਿਆ, ਆਪਾਂ ਜਿਵੇਂ ਆਪਣੇ ਪਿੰਡਾਂ ਵਾਲਿਆਂ ਦਾ ਹੁੰਦਾ ਨਾ ਵੀ ਆਪਾਂ ਤਜਰਬਾ ਕਰਕੇ ਦੇਖੀਏ।
ਕਿਹੜਾ ਹੋਊਗਾ। ਤੇ ਜਦੋਂ ਉਹ ਰੱਖਤਾ, ਠੀਕ ਹੈ, ਉੱਥੇ ਬਾਜਰਾ ਪਿਆ ਸੀ ਆਪਣੇ ਘਰੇ, ਉਹ ਕੋਲੇ ਬਾਜਰਾ ਸਿੱਟਤਾ, ਭਾਵੇਂ ਉਹ ਬਾਜਰੇ ਚੱਕਰ ਚ ਆਈ, ਕਿਵੇਂ ਆਈ, ਉਹ ਚਿੜੀ ਉਹਦੇ ਵਿੱਚ ਜ਼ਰੂਰ ਆਈ ਆਲ੍ਹਣੇ ਵਿੱਚ, ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਜੇ ਕਿਸੇ ਭਰਾ ਨੇ ਇੱਕ ਦੋ ਉਦੋਂ ਵੱਧ ਦਾ ਆਰਡਰ ਦਿੰਦੇ ਨੇ, ਬਾਈ ਕਹਿੰਦੇ ਵੀ ਆਪਾਂ ਮਿਹਨਤ ਵੀ ਨਹੀਂ ਜ਼ਿਆਦਾ ਉਹ ਕਰਦੇ, ਬਸ ਜਿਹੜੇ ਕੋਈ ਇਹ ਤੇ ਮਟੀਰੀਅਲ ਲੱਗਣਾ ਹੈ, ਓਨੇ ਕੁ ਦੀ ਹੈ। ਕਿਉਂ, ਜਿਹੜਾ ਕੋਈ ਹੱਥੀਂ ਮਿਹਨਤ ਕਰਦਾ ਹੈ, ਉਹਦਾ ਹੱਕ ਬਣਦਾ, ਜਿੰਨੀ ਕੁ ਕੋਈ ਉਹਦੀ ਮਿਹਨਤ ਬਣਦੀ, ਓਨੀ ਕੁ ਦੇ ਦਿਓ। ਬਾਈ ਕਹਿੰਦੇ ਆਪਾਂ ਮੁਨਾਫਾ ਨਹੀਂ ਲੈਣਾ, ਠੀਕ ਹੈ?
ਹਾਂਜੀ, ਹਾਂਜੀ।
ਤੇ ਬਸ ਓਨਾ ਕੁ ਮਿਹਨਤਾਨਾ ਦੇ ਕੇ ਤੇ ਬਾਈ ਜੀ ਹੋਰਾਂ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਬਾਈ ਜੀ, ਇੱਕ ਆਪਣਾ ਨੰਬਰ ਬੋਲੋ, ਇੱਕ ਐਡਰੈਸ ਦੇ ਦਿਓ ਆਪਣਾ।
ਹਾਂਜੀ, ਹਾਂਜੀ, ਆਪਣਾ ਨੰਬਰ ਕਚਹਿਰੀ ਰੋਡ ਤੇ 2 ਨੰਬਰ ਗਲੀ ਦੇ ਵਿੱਚ ਚੱਕੀ ਟੱਪ ਕੇ ਆਪਣਾ ਇੱਥੇ ਛੋਟੀ ਆਰੀ ਲੱਗੀ ਹੋਈ ਜੀ, ਖਰਾਦਾਂ ਲੱਗੀਆਂ ਹੋਈਆਂ ਨੇ। ਤੇ ਮੇਰੇ ਫਾਦਰ ਦਾ ਨਾਮ ਹੈਗਾ ਜੀ ਮੇਲਾ ਸਿੰਘ, ਨੰਬਰ ਹੈਗਾ ਉਹਨਾਂ 90411 91490, ਤੇ ਮੇਰਾ ਆਪ ਦਾ ਨੰਬਰ ਹੈਗਾ ਜੀ 86995 37929।
ਹਾਂਜੀ, ਤੇ ਇੱਕ ਖਾਸ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ, ਇੱਥੇ ਵੀਰੇ ਹੋਰਾਂ ਕੋਲੇ ਨਾ ਸਪੈਸ਼ਲ ਜਿਹੜੇ ਸ਼ੂਗਰ ਦੇ ਗਲਾਸ ਨੇ, ਉਹ ਸਪੈਸ਼ਲ ਇਸ ਜਗ੍ਹਾ ਤੋਂ ਮਿਲਦੇ ਨੇ। ਬਾਈ ਜੀ ਹੋਰੀ ਆਪ ਦੇ ਹੱਥੀਂ ਤਿਆਰ ਕਰਦੇ ਨੇ। ਆਹ ਸਾਰਾ ਇਹਨਾਂ ਕੋਲੇ, ਬਾਈ ਜੀ ਹੋਰਾਂ ਕੋਲੇ ਆਪ ਦਾ ਸਿਸਟਮ ਹੈ। ਬਾਕੀ ਉਹ ਵੀ ਤੁਹਾਨੂੰ ਵੀਡੀਓ ਆਪਾਂ ਬਣਾ ਕੇ ਦਿਖਾਵਾਂਗੇ, ਉਹਦੇ ਵਿੱਚ ਵੀ ਕੀ ਕੀ ਫਾਇਦੇ ਹੁੰਦੇ ਨੇ, ਉਹ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ।
ਕਲੱਬ ਵਾਲਿਆਂ ਨੂੰ ਚਾਹੀਦੇ।
ਹਾਂਜੀ, ਕੋਈ ਵੀ ਭਰਾ ਕਲੱਬ ਵਾਲਾ, ਜਿਹੜਾ ਭਰਾ ਕੋਈ ਆਰਡਰ ਦਿੰਦਾ ਤਾਂ ਉਹਨਾਂ ਨੂੰ ਤੁਸੀਂ ਐਂ ਮੰਨ ਲਓ ਪੂਰੇ ਪੂਰੇ ਰੇਟ ਦੇ ਵਿੱਚ ਹੀ ਬਾਈ ਕਹਿੰਦੇ ਵੀ ਆਪਾਂ ਤਿਆਰ ਕਰਕੇ ਦੇ ਦੇ, 150, 200, ਜਿੰਨਾ ਵੀ ਕੋਈ ਲੋੜ ਹੈ ਤਾਂ ਓਨਾ ਆਪਾਂ ਤਿਆਰ ਕਰਕੇ ਦੇ ਦੇਂਗੇ, ਹੈ ਨਾ ਬਾਈ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਸੋ ਸਾਰੇ ਭਰਾਵਾਂ ਦਾ ਧੰਨਵਾਦ। ਹੋਰ ਕਿਤੇ ਪੈਸੇ ਖਰਾਬ ਕਰਨ ਦੀ ਬਜਾਏ ਇਹ ਇੰਨਾ ਕੁ ਪੁੰਨ ਵਾਲਾ ਕੰਮ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਹਾਂਜੀ।